ਉਸ ਟਾਈਮ ਪਹਿਲਾਂ ਪਹਿਲਾਂ ਕਾਫੀ ਟਾਈਮ ਪਿੰਡ 'ਚ ਗੇੜਾ ਮਾਰਦੇ ਸੀਗੇ ਤੇ ਆਸ-ਪਾਸ ਦੇਖਦੇ ਸੀਗੇ, ਸਾਨੂੰ ਪਤਾ ਲੱਗਦਾ ਸੀ ਜਦੋਂ ਲੰਘਦੇ ਆ, ਫਿਰ ਸਾਰਿਆਂ ਨੇ ਬਾਹਰ ਨਿਕਲ ਕੇ ਦੇਖਣਾ ਕਿ ਰਾਜਵੀਰ ਜਵੰਦਾ ਪਿੰਡ ਆਇਆ ਹੋਇਆ ਹੈ। ਦੇ ਮੇਰੇ ਪਾਪਾ ਨੇ 20 ਸਾਲ ਕੰਮ ਕੀਤਾ ਸੀਗਾ। 20 ਸਾਲ ਅਸੀਂ ਇਹਨਾਂ ਦੇ ਘਰੇ ਛੋਟੇ ਛੋਟੇ ਹੁੰਦੇ ਸੀਗੇ ਅਸੀਂ ਉਸ ਟਾਈਮ, ਜਦੋਂ ਮੇਰੇ ਪਾਪਾ ਇਹਨਾਂ ਦੇ ਕੰਮ ਕਰਦੇ ਹੁੰਦੇ ਸੀਗੇ। ਮੀਨਿੰਗ ਮੇਰੇ ਪਾਪਾ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਪਾਲਿਆ ਸੀਗਾ। ਤੇ ਨਾਲ ਨਾਲ ਰਾਜਵੀਰ ਜਵੰਦਾ ਵੀਰ ਜੀ ਨਾਲ ਸਾਡੀ ਇੰਨੀ ਗੱਲਬਾਤ ਨਹੀਂ ਹੁੰਦੀ ਸੀ ਕਿਉਂਕਿ ਉਹ ਪਿੰਡ ਤੋਂ ਬਾਹਰ ਰਹਿੰਦੇ ਸੀ, ਹੁਣ ਬਾਹਰ ਰਹਿਣ ਲੱਗ ਗਏ ਸੀਗੇ। ਤੇ ਜਦੋਂ ਬਸ ਪਤਾ ਲੱਗਿਆ ਸਾਰੇ ਪਿੰਡ 'ਚ ਤਾਂ ਸਾਰਿਆਂ ਨੇ ਬਹੁਤ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਜੋ ਵੀ ਅਖੰਡ ਪਾਠ ਪ੍ਰਕਾਸ਼ ਕਰਵਾਏ ਗਏ ਸਾਡੇ ਗੁਰਦੁਆਰਾ ਸਾਹਿਬ ਵਿੱਚ। ਸਾਰੇ ਗੁਰਦੁਆਰਾ ਸਾਹਿਬ ਜਾਂਦੇ ਸੀ, ਸ਼ਾਮ ਨੂੰ ਇੱਕ ਦੂਜੇ ਨਾਲ ਗੱਲਾਂ ਕਰਦੇ ਸੀ, ਵੀਰ ਜੀ ਠੀਕ ਹੋ ਕੇ ਆਉਣਗੇ। ਮਾਹੌਲ ਬਹੁਤ ਆਸ-ਪਾਸ ਤੁਹਾਨੂੰ ਪਤਾ ਹੀ ਹੈ ਮਾਹੌਲ, ਸਾਡਾ ਪਿੰਡ ਦਾ ਮਾਹੌਲ ਬਹੁਤ ਖਰਾਬ ਹੋ ਗਿਆ ਇਸ ਟਾਈਮ। ਦੇਖ ਕੇ ਬੱਚੇ ਬੱਚੇ ਨੂੰ ਵੀ ਇੱਦਾਂ ਕਿ ਰਾਜਵੀਰ ਜਵੰਦਾ, ਸਾਰੇ ਦੁਖੀ ਆ ਜੀ। ਵਧੀਆ, ਮੇਰੀ ਸਿਸਟਰ ਦੀ ਮੈਰਿਜ ਸੀਗੀ ਤੇ ਵੀਰ ਜੀ ਸਪੈਸ਼ਲ ਮੈਰਿਜ ਤੇ ਆਏ ਸੀ। ਜਦੋਂ ਵੀ ਕਿਸੇ ਕੋਈ ਪਿੰਡ 'ਚ ਇਦਾਂ ਦਾ ਕੋਈ ਫੰਕਸ਼ਨ ਵਗੈਰਾ ਹੁੰਦਾ ਸੀ, ਵੀਰ ਜੀ ਇਨਵਾਈਟ ਕੀਤੇ ਤੇ ਜ਼ਰੂਰ ਆਉਂਦੇ ਸੀਗੇ। ਉਹਨਾਂ 'ਚ ਐਟੀਟਿਊਡ ਜਾਂ ਈਗੋ ਨਹੀਂ ਸੀ ਉਹਨਾਂ 'ਚ ਵੀ ਮੈਂ ਇੱਕ ਸਿੰਗਰ ਹਾਂ ਜਾਂ ਮੈਂ ਇੱਕ ਉਸ ਪੋਜੀਸ਼ਨ 'ਤੇ ਹਾਂ ਜਿਸ ਪੋਜੀਸ਼ਨ 'ਤੇ ਕੋਈ ਨਹੀਂ ਕਿਸੇ ਨੂੰ ਬੁਲਾਉਂਦਾ।
ਗੱਲ ਨਹੀਂ ਹੁੰਦੀ ਇੰਨੀ ਜੀ, ਮਾਹੌਲ ਖਰਾਬ ਪਿੰਡ ਦਾ ਹੋ ਗਿਆ ਨਾ, ਗੱਲ ਨਹੀਂ ਹੋ ਰਹੀ ਨਹੀਂ ਜ਼ਿਆਦਾ।
ਵੀ ਸਾਡੇ ਨਾਲ ਹੀ ਸੀ, ਨਾਲ ਹੀ ਪੜ੍ਹਿਆ ਸਾਡੇ ਨਾਲ ਹੀ, ਇਕੱਠੇ ਖੇਡੇ ਆ। ਤਾਂ ਮਹਿਸੂਸ ਕੀ ਹੋਇਆ ਅੱਜ ਤੁਹਾਨੂੰ ਬੋਲ ਨਹੀਂ ਸਕਦੇ ਕੁਛ ਅਸੀਂ। ਹਾਂਜੀ, ਇਹਦੀ ਮੈਰਿਜ ਹੋਈ ਜੀ, ਪਟਿਆਲੇ ਹੋਈ ਆ। ਦੋ ਬੱਚੇ ਆ, ਇੱਕ ਇਹਦੀ ਗੁੜੀਆ ਵਾ 6-7 ਸਾਲ ਦੀ ਆ, ਬੇਟਾ ਦਾ ਹੈਗਾ 4-5 ਸਾਲ ਦਾ। ਇੱਥੇ ਹੀ ਆਉਂਦਾ ਜਾਂਦਾ ਸੀ ਪਰ ਮੋਹਾਲੀ ਸ਼ਿਫਟ ਹੋ।